ਹੈਲੋ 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 ਬਾਈ, ਚੱਲ ਪਏ ਹਾਰਨ ਆਲੇ।
ਸੋ ਬਹੁਤ ਧੰਨਵਾਦ। ਸੋ ਮੁਕਾਬਲਾ ਚੈਂਪੀਅਨ ਬੰਦੇ ਗਏ ਆ ਬਾਈ ਰੋਡੇ ਹੋਣੀ ਕਾਈ ਨੌਰ ਵਾਲੇ, ਇਸੇ ਤਰ੍ਹਾਂ ਬੂਟੇ ਸਿੰਘ ਹੋਣੀ, ਗੁਰਸੇਵ ਸਿੰਘ ਹੋਣੀ ਚੁੰਗਾ ਵਾਲੇ, ਕਾਂਤਾ ਚਨਾਰਥਲ ਵਾਲਾ, ਭੋਲਾ ਕੁੰਭੜਾਲ ਵਾਲਾ ਤੇ ਵੀਰ ਸ਼ੀਰੇ ਹੋਣੀ ਤਖਾਨਬੰਦ ਵਾਲੇ, ਮਹਿਲ ਕਲਾਂ ਵਾਲੇ, ਗੋਲਾ ਝੋਲੜਾ, ਅਵਤਾਰ ਸਿੰਘ ਮਹਿਲ ਕਲਾਂ, ਵੀਰ ਸ਼ੀਰਾ ਤਖਾਨਬੰਦ, ਸੋ ਠੇਕੇਦਾਰ ਨਾਹਰ ਸਿੰਘ ਜੀ ਰੁੜਕਾ। ਸੋ ਵੱਡੇ ਸਤਿਕਾਰ ਆ, ਵੱਡਾ ਧੰਨਵਾਦ ਆ। ਸੋ ਨਾਲ ਦੀ ਨਾਲ ਹੀ ਜਿੱਥੇ ਬੇਲਾ ਸਿੰਘ ਡੇਹਲੋਂ, ਕਿਤੇ ਲੰਗ ਦੀਆਂ ਵੀ ਗੱਲਾਂ ਹੁੰਦੀਆਂ ਤੇ ਕਦੇ ਡੇਹਲੋਂ ਦੀਆਂ, ਸੋ ਗੋਰੇ ਹੋਣੀ ਡੇਹਲੋਂ ਵਾਲੇ, ਸੋ ਸਾਰੇ ਵੀਰਾਂ ਦਾ ਵੀਰੋ ਧੰਨਵਾਦ ਆ। ਪਹਿਲੀ ਸ਼ਿਫਟ ਸਟਾਰਟਿੰਗ ਪੁਆਇੰਟ ਤੇ ਜਾਣੀ ਸ਼ੁਰੂ ਹੋ ਗਈ ਆ ਤੇ ਗੁਰੂ ਲਿਖਣ ਵਾਲੇ ਆ ਗਏ ਬੰਦੇ ਉਰੇ, ਉਧਰ ਬੰਦਾ ਚਲੇ ਗਿਆ ਵਾ, ਉਧਰ ਕੌਣ ਜਾਣਾ ਵਾ? ਗੁਰਮੇਲ ਬਾਈ ਤੁਸੀਂ ਜਾਣਾ ਉਧਰ? ਜਾਓ ਫਿਰ ਉਧਰ ਕਿਹੜਾ ਮੇਰੇ ਕੋਲੇ ਆ ਜਾ ਚਮਕੌਰ ਬਾਈ, ਜਿਹੜੇ ਲੇਖੇ ਜੋਖੇ ਵਾਲੇ ਆ ਬੰਦੇ। ਸੋ ਵੱਡਾ ਧੰਨਵਾਦ ਆ, ਵੱਡਾ ਸਤਿਕਾਰ ਆ ਤੇ ਮੁਕਾਬਲਾ ਚੱਲਦਾ ਵਾ ਅੱਜ ਦਾ ਜਿਹੜਾ ਤੁਸੀਂ ਦੇਖੋਗੇ। ਸੋ ਇਹ ਸੋਢੀ ਹੋਣੀ ਬਡਾਲੀ ਮੋਰਿੰਡਾ ਤੇ ਨਾਲ ਹੀ ਮੇਘੇ ਦੀਆਂ ਲੀਲਾਂ ਵਾਲੇ ਪਵਨ ਹੋਣੀ, ਇਸੇ ਤਰ੍ਹਾਂ ਬਾਬਾ ਸਿੰਘ ਤਾਜਪੁਰ, ਰਾਜੂ ਵੀਰ ਹੋਣੀ ਸੰਦੌੜ ਵਾਲੇ, ਸੋ ਇਸੇ ਤਰ੍ਹਾਂ ਮਨਜਿੰਦਰ ਪਹੀੜ ਵਾਲਾ, ਸੋ ਸਾਰੇ ਵੀਰ ਤੇ ਇਧਰੋਂ ਬਿੰਦਰ ਵੀਰ ਬੀਰਮੀ ਵਾਲਾ ਆ ਗਿਆ, ਰਾਜੂ ਵੀਰ ਦਾਖਿਆਂ ਵਾਲਾ, ਬਾਬਾ ਤਾਜਪੁਰ, ਕੁਲਵਿੰਦਰ ਸਿੰਘ ਜੀ ਕੁੰਭੜਵਾਲ। ਸੋ ਡਾਕਟਰ ਸਾਹਿਬ ਹੋਣੀ ਵੱਡੇ ਧੰਨਵਾਦ ਆ ਵੀਰੋ ਸਾਰਿਆਂ ਦਾ। ਪਹਿਲੀ ਸ਼ਿਫਟ ਕੋਚ ਸਰਦਾਰ ਜੰਗ ਸਿੰਘ ਜੀ ਬਲਾਲਾ, ਸਨੀ ਬਲਾਲਾ, ਕਮਲ ਹਮਾਂਜੂਪੁਰ ਕੈਨੇਡਾ। ਸੋ ਸਾਰੇ ਮਿੱਤਰਾਂ ਦੋਸਤਾਂ ਦਾ ਧੰਨਵਾਦ ਆ। ਤਾਰਾ ਦੌਧਰ, ਇਸੇ ਤਰ੍ਹਾਂ ਬਾਈ ਗੁਰੀ ਹੋਣੀ, ਬਾਈ ਕਾਲੂ ਹੋਣੀ ਦੌਧਰ ਵਾਲੇ, ਇਸੇ ਤਰ੍ਹਾਂ ਵੀਰ ਪਵਨ ਹੋਣੀ ਦੌਧਰ ਵਾਲੇ, ਇਸੇ ਤਰ੍ਹਾਂ ਕਾਲੂ ਹੋਣੀ, ਸੋਨੀ ਵੀਰ ਦੌਧਰ। ਸੋ ਵੀਰੋ ਸਾਰਾ ਨਗਰ ਦੌਧਰ ਜਿੱਥੇ ਵੱਡਾ ਸਤਿਕਾਰ ਆ, ਮਨਮੀਤਾ ਵੀ ਪਹੁੰਚ ਗਿਆ ਤੇ ਨਾਲ ਹੀ ਬਾਈ ਭੁਪਿੰਦਰ ਸਿੰਘ ਗਰੇਵਾਲ ਰਾਏਕੋਟ, ਹਨੀ ਸਿਵੀਆਂ। ਸੋ ਬਹੁਤ ਧੰਨਵਾਦ। ਜੇਕ ਹੋਣੀ ਸੱਦੋਵਾਲ ਵਾਲੇ, ਸੁਖਪਾਲ ਸਿੰਘ ਰੈਲੀ, ਗੁਰਿੰਦਰ ਸਿੰਘ ਰੈਲੀ, ਬੇਅੰਤ ਮਹੇਰਨਾ, ਸਤਵੰਤ ਮਹੇਰਨਾ, ਲੰਬੜਦਾਰ ਸਾਹਿਬ ਹੋਣੀ ਰਾਮਪੁਰ ਵਾਲੇ, ਵੀਰ ਬਿੰਦਰ ਸੇਖਾ, ਸੁਖਪਾਲ ਸਿੰਘ ਰੈਲੀ। ਲਓ ਬਾਈ ਜੀ, ਫਿਰ ਪਹਿਲੀ ਸ਼ਿਫਟ ਦੇ ਵਿੱਚ ਹੀ ਜਿਵੇਂ ਫਿਰ ਮੁਕਾਬਲਾ ਚੱਲਦਾ ਸੀ ਨਾ ਕਮਾਲਪੁਰੇ ਜੌਂਡੀਅਰ ਦੇ ਲਈ, ਉਵੇਂ ਜਿਵੇਂ ਮੁਕਾਬਲਾ ਸ਼ੁਰੂ ਹੋ ਗਿਆ। ਮਹੇਰਨੇ ਵਾਲਾ ਰਾਸ਼ਟਰਪਤੀ ਚੱਲਿਆ, ਬਾਈ ਚਮਕੌਰ ਸਿੰਘ ਜੀ ਦੌਧਰ ਨੇ ਵੀ ਅੱਖ ਲਾ ਲਈ ਆ ਬਈ ਕਿੱਥੇ ਗੱਲਬਾਤ ਆ। ਗੁਰਮੇਲ ਬਾਈ ਜੀ, ਬਾਈ ਬੂਟਾ ਸਿੰਘ ਜੀ, ਮੈਨੂੰ ਮਾੜਾ ਜਿਹਾ ਦੱਸ ਜੋ, ਇੱਕ ਕਿੱਲੇ ਦਾ ਫੌਲ ਆ, ਪਿੰਡ ਲਈ ਦੁਸਰ ਖੁੱਲੀ ਆ, ਦੱਬੇ 'ਚ ਬਲਦ ਆ ਜਾਂਦੇ ਆ, ਝੰਡੀ ਨਹੀਂ ਡਿੱਗਦੀ, ਅਣਭੱਜਿਆ ਵਾ, ਜੇ ਕਿਤੇ ਸਮਾਂ ਇਕੱਠਾ ਹੋ ਜਾਂਦਾ ਉਹ ਮੈਨੂੰ ਦੱਸ ਦਿਓ ਵੀ ਇਨਾਮ ਕਿਵੇਂ ਦੇਣੇ ਆ।
ਜਿਹੜਾ ਪਹਿਲਾਂ ਭੱਜ ਗਿਆ ਉਹਨੂੰ ਪਹਿਲਾ ਇਨਾਮ ਦਿੱਤਾ ਜਾਊਗਾ। ਇੱਕ ਟਾਇਰ ਲਖੀਰ ਦੇ ਉੱਤੇ ਹੋਇਆ ਤਾਂ ਸਮਾਂ ਨੋਟ ਹੋਊਗਾ, ਜੇ ਗੱਡੀ ਲਖੀਰੋਂ ਬਾਹਰ ਹੋਈ ਸਮਾਂ ਨੋਟ ਨਹੀਂ ਹੋਣਾ। ਇਹ ਗੱਲਾਂ ਦਾ ਖਿਆਲ ਰੱਖਿਓ। ਸੋ ਬਹੁਤ ਧੰਨਵਾਦ। ਜਿੱਥੇ ਹਰਬੰਸ ਹੋਣੀ ਭੂਦਨ, ਕੌਰ ਸਿੰਘ ਭੂਦਨ, ਫੌਜੀ ਬਾਹਮਣੀਆਂ, ਟੀਜੇ ਸ਼ੇਰਗਿੱਲ ਜਗਤਪੁਰ, ਰਾਜੂ ਸਰਹਾਲਾ, ਸੋ ਵੱਡੇ ਧੰਨਵਾਦ ਆ। ਸਰਦਾਰ ਜੋਰਾ ਸਿੰਘ ਜੀ ਮਾਣ ਦੇ ਕੇ ਗਏ ਆ, ਇਹਨਾਂ ਦਾ ਵੀ ਵੱਡਾ ਧੰਨਵਾਦ ਆ। ਵੀਰ ਤਾਰਾ ਸਿੰਘ ਜੀ ਦੌਧਰ, ਵੱਡੇ ਸਤਿਕਾਰ ਆ। ਯਾਰਾਂ ਨਾਲ ਬਹਾਰਾਂ ਮੇਲੇ ਮਿੱਤਰਾਂ ਦੇ। ਅੱਜ ਬਾਬਾ ਖੁਸ਼ਹਾਲ ਦਾ ਯਾਦਗਾਰੀ ਖੇਡ ਮੇਲਾ ਸ਼ੁਰੂ ਹੋਣ ਲੱਗਿਆ ਆ। ਜਿਹੜੀ ਜਗ੍ਹਾ ਮੂਹਰੇ ਆ ਨਾ, ਆਪਣੇ ਬਾਉਂਸਰ ਵੀਰ ਮੰਗਾਏ ਹੋਏ ਆ ਨਾ, ਉਹਨਾਂ ਨੂੰ ਕਹੋ ਬਈ ਹੁਣ ਸਾਰੇ ਬਾਈ ਜੀ ਇਸ ਤੋਂ ਬਾਅਦ ਇੱਥੇ ਕੋਈ ਨਾ ਖੜਿਓ। ਬਹੁਤ ਧੰਨਵਾਦ। ਅਮਨਦੀਪ ਆ ਜਾ, ਇੱਕ ਵਾਰੀ ਯਾਦਗਾਰੀ ਫੋਟੋ ਵੀ ਕਰਾ ਜਾ। ਮੇਰਾ ਭਰਾ ਵਾ ਵੀਰੋ, ਕੈਨੇਡਾ ਤੋਂ ਸਿੱਧਾ ਹੀ ਵਿਨੀਪੈਗ ਤੋਂ ਆਇਆ ਵਾ ਅਮਨਦੀਪ। ਅੱਛਾ ਛੋਟੇ ਵੀਰ, ਇੱਧਰ ਨੂੰ ਕੈਮਰਾ ਘੁਮਾ ਦੀ ਮੁੰਡਿਆ ਕੰਨੀ ਨੂੰ। ਤਰਸੇਮ ਚੱਲ ਪਿਆ ਕੈਮਰਾ ਆਪਣਾ। ਬਹੁਤ ਧੰਨਵਾਦ ਅਮਨਦੀਪ ਅਚਰਵਾਲ। ਸੋ ਵੱਡਾ ਸਤਿਕਾਰ ਆ ਤੇ ਵੱਡਾ ਧੰਨਵਾਦ ਆ, ਵੱਡਾ ਮਾਣ ਸਤਿਕਾਰ ਵੀ ਦੇ ਕੇ ਗਿਆ। ਸੋ ਵੱਡੇ ਮਾਣ ਸਤਿਕਾਰ ਦੀਆਂ ਗੱਲਾਂ ਨੇ ਤੇ ਵੱਡਾ ਸਤਿਕਾਰ ਆ। ਤੇ ਨਾਲ ਹੀ ਮਾਨਕੇ ਵਾਲੇ ਆ ਗਏ ਤੇ ਬਾਈ ਪਿੰਦਰੀ ਢੱਟ, ਗੋਰਾ ਢੱਟ, ਨਾਲ ਹੀ ਜਿੱਥੇ ਵੀਰੋ ਵੱਡਾ ਸਤਿਕਾਰ ਆ ਪਾਲੇ ਹੋਣੀ ਘਲਾਲ ਵਾਲੇ, ਇਸੇ ਤਰ੍ਹਾਂ ਭਿੰਦੇ ਹੋਣੀ ਹਿੱਸੋਵਾਲ ਵਾਲੇ। ਤੇ ਆਹ ਬੱਚਾ ਵੀ ਚੈਂਪੀਅਨ ਚੱਲਿਆ ਜਿਹੜਾ ਢੁੱਡੀ ਕੇ ਸਕੂਟਰ ਜਿੱਤ ਕੇ ਲੈ ਕੇ ਗਿਆ ਵਾ, ਪੰਮੇ ਹੋਣੀ ਰਾਮਗੜ੍ਹ ਵਾਲੇ। ਸੋ ਇਸੇ ਤਰ੍ਹਾਂ ਸਰਪੰਚ ਸਾਹਿਬ ਪਿੰਡ ਦੌਧਰ ਦੇ ਵੀਰੋ, ਦੌਧਰ ਦੇ ਨਹੀਂ ਬਾਈ ਜੀ, ਜਿੱਥੇ ਵੀ ਪੰਜਾਬੀ ਬੈਠਾ ਅਗਲਾ ਬ੍ਰਾਂਡ ਆ ਵੀ ਦੌਧਰ ਵਾਲਾ ਸਰਪੰਚ। ਸੱਚੀ ਗੱਲ ਆ ਬਾਈ ਜੀ, ਇਹ ਦਿਲੋਂ ਗੱਲ ਆ ਵੀ ਓਨੀ ਐਮਐਲਏ ਦੀ ਵੀ ਗੱਲਬਾਤ ਨਹੀਂ ਹੁੰਦੀ ਜਿੰਨੀ ਸਰਪੰਚ ਸਾਹਿਬ। ਸਰਪੰਚ ਸਾਹਿਬ ਬਹੁਤ ਧੰਨਵਾਦ ਤੁਹਾਡਾ, ਸਤਿ ਸ੍ਰੀ ਅਕਾਲ। ਹਰੇਕ ਸਾਲ ਤੁਸੀਂ ਮੇਲਾ ਕਰਾਉਂਦੇ ਹੋ ਤੇ ਜਿੱਥੇ ਵੱਡਾ ਸਤਿਕਾਰ ਆ ਵਾਕਿਆ ਹੀ ਬਾਈ ਜੀ, ਵੱਡੇ ਸਤਿਕਾਰ ਆ। ਘੁੱਲਾ ਮਕੜਾਉਣਾ, ਘੁੱਲੇ ਗੋਪੀ ਭੁਰਥਲਾ, ਕੱਲ ਘੁੱਲੇ ਮਕੜਾਉਣੇ ਨੇ ਵੀ ਬਾਈ ਜੀ ਕਬੂਤਰਬਾਜ਼ ਜਿਹੜੇ ਬੰਦੇ ਆ ਨਾ, ਹਿੰਦੁਸਤਾਨ ਦੀ ਫੁੱਟਬਾਲ ਦੇ ਕੋਚ ਆਏ ਹੋਏ ਆ ਚੰਡੀਗੜ੍ਹ ਦੇ ਵਿੱਚ, ਕੱਲ ਉਹਨਾਂ ਨੂੰ ਕਬੂਤਰ ਦਿੱਤੇ ਆ ਜੰਮੂ ਤੋਂ, ਜਿਹੜੇ ਹਿੰਦੁਸਤਾਨ ਦੀ ਜਿੱਥੇ ਕਬੂਤਰਬਾਜ਼ੀ 'ਚ ਵੱਡੀ ਗੱਲ ਹੁੰਦੀ ਆ। ਸਨੀ ਹੋਣੀ ਬਨਾਲੇ ਵਾਲੇ ਗਏ ਆ, ਸਰਦਾਰ ਜੰਗ ਸਿੰਘ ਹੋਣੀ ਬਨਾਲੇ ਵਾਲੇ, ਘੁੱਲਾ ਮਕੜਾਉਣੇ ਵਾਲਾ। ਸੋ ਚੱਲਦਾ ਹੋਇਆ ਮੁਕਾਬਲਾ ਪਹਿਲੀ ਸ਼ਿਫਟ ਦਾ ਤੇ ਸਰਪੰਚ ਸਾਹਿਬ ਮੇਲੇ ਦਾ ਉਦਘਾਟਨ ਕਰਨਗੇ। ਦੌਧਰ ਪਿੰਡ ਦੇ ਸਰਪੰਚ ਸਾਹਿਬ ਆ, ਸੋ ਵੱਡਾ ਸਤਿਕਾਰ ਆ। ਤੇ ਅੱਜ ਸਰਦਾਰ ਸੁਖਦੀਪ ਸਿੰਘ ਜੀ, ਪਿਆਰ ਨਾਲ ਲੋਕ ਸੀਪਾ ਸੀਪਾ ਕਹਿੰਦੇ ਆ। ਸੋ ਬਹੁਤ ਧੰਨਵਾਦ ਸਰਦਾਰ ਸੁਖਦੀਪ ਸਿੰਘ ਜੀ। ਚਿੱਟਾ ਕੁੜਤਾ ਪਜਾਮਾ ਪਾਇਆ ਹੋਇਆ, ਕਾਲੀ ਉੱਤੇ ਜਾਕਟ ਪਾਈ ਹੋਈ ਆ। ਇਹ ਬਾਈ ਜੀ ਦੌਧਰ ਪਿੰਡ ਦੇ ਸਰਪੰਚ ਨੇ। ਸੱਚੀ ਗੱਲ ਆ, ਇਹ ਅੱਜ ਤੱਕ ਮੈਂ ਕਿਸੇ ਨੂੰ ਗੱਲ ਕਹੀ ਨਹੀਂ ਵੀ ਇਹ ਉਹ ਸਰਪੰਚ ਨੇ ਪੰਜਾਬ ਦੇ ਗਿਣਤੀ ਦੇ ਹੋਣਗੇ ਐਮਐਲਏ ਤੋਂ ਵੀ ਵੱਧ ਗੱਲਬਾਤ ਆ। ਸੋ ਜਿੱਥੇ ਗੱਲ ਕਹਿਤੀ, ਇਹ ਤਾਂ ਗੱਲਬਾਤ ਆ ਬਾਈ ਜੀ, ਗੱਲ 'ਚ ਵਜਨ ਆ, ਗੱਲ 'ਚ ਚਿਹਰੇ ਦਾ ਤਪ ਆ। ਜੇ ਕਿਤੇ ਕਿਸੇ ਨੂੰ ਕੋਈ ਗੱਲ ਐਵੇਂ ਲੁੱਪੀਆਂ ਲਾਪੀਆਂ ਵਾਲੀ ਗੱਲ ਨਹੀਂ ਹੁੰਦੀ ਇੱਧਰ ਉੱਧਰ ਦੀ, ਤੇ ਗੱਲ ਠੋਕ ਕੇ ਆ, ਤੇ ਅੱਜ ਠੋਕ ਕੇ ਹੀ ਮੇਲੇ ਦਾ ਉਦਘਾਟਨ ਕਰਤਾ। ਬਹੁਤ ਧੰਨਵਾਦ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ, ਬਹੁਤ ਬਹੁਤ ਧੰਨਵਾਦ। ਬਾਈ ਚਮਕੌਰ ਹੋਣੀ, ਸਰਦਾਰ ਗੁਰਮੇਲ ਸਿੰਘ ਜੀ, ਬੂਟਾ ਸਿੰਘ ਜੀ, ਪਵਨਵੀਰ ਹੋਣੀ ਆ ਗਏ ਆ। ਇਧਰੋਂ ਚਮਕੌਰ ਆ ਗਿਆ, ਬੰਤ ਆ ਗਿਆ, ਬਾਈ ਕੁਲਵਿੰਦਰ ਆ ਗਿਆ, ਗੁਰੀ ਆ ਗਿਆ, ਕਾਲੂ ਆ ਗਿਆ, ਸੋ ਵੀਰ ਤਾਰਾ ਦੌਧਰ, ਹਰਵਿੰਦਰ ਸਮਾਣਾ। ਤੇ ਲਓ ਬਾਈ ਜੀ, ਫੇਰ ਪਵਨ ਪਹਿਲੀ ਸ਼ਿਫਟ ਤੋਂ ਹੀ ਪੇਚੇ ਪੈਣ ਲੱਗ ਗਏ ਆ। ਫੇਰ ਜਿਹਨੇ ਦੂਜਾ ਨੰਬਰ ਢੁੱਡੀ ਕੇ ਸਕੂਟਰ ਜਿੱਤਿਆ ਵਾ, ਆਹ ਜੋੜੀ ਚੱਲੀ ਆ ਰਾਜੂ ਹੋਣੀ ਸੰਦੌੜ ਵਾਲੇ, ਕੈਪਟਨ ਹੋਣੀ ਸੰਦੌੜ ਵਾਲੇ, ਗੋਗੀ ਹੋਣੀ ਹਰਨਾਮਪੁਰੇ ਵਾਲੇ, ਅਮਰ ਸਿੰਘ ਸੰਦੌੜ, ਗੁਰੀ ਜਸਪਾਲ ਬਾਂਗਰ। ਆਵਾਜ਼ ਨਾ ਘੱਟ ਕਰ, ਜਿਵੇਂ ਚੱਲਦਾ ਹਜੇ ਤਾਂ ਸ਼ੁਰੂ ਹੋਇਆ। ਨਾ ਨਾ ਨਾ, ਘੱਟ ਨਹੀਂ ਹੋਣੀ, ਘੱਟ ਨਹੀਂ ਹੋਣੀ, ਘੱਟ। ਸੀਪਾ ਸਰਪੰਚ ਆ ਗਿਆ, ਚੱਕ ਦੇ ਪੂਰੀ ਦੁਨੀਆ 'ਚ ਮੁੱਖ ਮੰਤਰੀ ਦੇ ਦਫ਼ਤਰ ਤੱਕ ਜਿਹੜੀ ਗੱਲ ਸੁਣੇ। ਸੋ ਇਹ ਮੇਲਾ ਜਿੱਥੇ ਅੱਜ ਪਿੰਡ ਦੌਧਰ ਦਾ ਵਾ ਤੇ ਕੁੰਡੀਆਂ ਦੇ ਸਿੰਘ ਫਸਣੇ ਆ। ਤੇ ਪਵਨ ਪਹਿਲਾ ਨਾਮ ਕੀ ਰੱਖਤਾ ਹੁਣ, ਕਿੰਨੇ ਮੋਟਰਸਾਈਕਲ ਆ? ਮੈਨੂੰ ਇੱਕ ਵਾਰੀ ਤਰਤੀਬ, ਮੈਂਬਰ ਸਾਹਿਬ ਚਮਕੌਰ ਉਰੇ ਆ ਜਾ ਬਈ, ਕੇਰਾਂ ਦੱਸ ਜੇ ਉਹ ਬਈ ਆਪਣੇ ਕਿੰਨੇ ਮੋਟਰਸਾਈਕਲ ਹੋ ਗਏ, ਬੋਲਟ ਮੋਟਰਸਾਈਕਲ ਹੋ ਗਿਆ, ਤੇ ਜਿਹੜੇ ਫਿਰ ਸਰਪ੍ਰਾਈਜ਼ ਨੇ ਉਹ ਹੁਣ ਸਰਪ੍ਰਾਈਜ਼ ਵਾਲੀ ਗੱਲ ਤਾਂ ਰਹੀ ਨਹੀਂ ਹੈਗੀ, ਕਿਉਂਕਿ ਅੱਜ ਉਹ ਦਿਨ ਆ ਗਿਆ ਜਿੱਥੇ ਤੁਹਾਨੂੰ ਉਹ ਮਾਣ ਸਤਿਕਾਰ ਦਿੱਤੇ ਜਾਣੇ ਆ। ਬਹੁਤ ਧੰਨਵਾਦ। ਚੂੜ ਚੱਕੀ ਵੀ ਪਹੁੰਚ ਗਏ ਬਾਈ ਗੋਖੇ ਹੋਣੀ ਸਾਰਿਆਂ ਦਾ, ਚੂੜ ਚੱਕ ਵਾਲੇ ਇਸੇ ਤਰ੍ਹਾਂ ਜਿੱਥੇ ਵੱਡਾ ਧੰਨਵਾਦ ਆ ਵੀਰੋ, ਵੱਡਾ ਸਤਿਕਾਰ ਆ। ਤੇ ਦੇਖਦੇ ਆ ਮੁਕਾਬਲਾ ਕਿੱਥੇ ਜੁੜਦਾ। ਉਮਰਾਂ 'ਚ ਕੀ ਰੱਖਿਆ, ਦਿਲ ਹੋਣਾ ਚਾਹੀਦਾ ਜਵਾਨ। ਉਮਰਾਂ 'ਚ ਕੀ ਰੱਖਿਆ, ਅੱਜ ਜਵਾਨੀ ਵੀ ਨੱਚੂਗੀ ਤੇ ਅੱਜ ਸਿਆਣੇ ਬੰਦੇ ਵੀ ਵੀਰੋ ਭੰਗੜੇ ਪਾਉਣਗੇ, ਕਿਉਂਕਿ ਪੰਜਾਬ ਦਾ ਹੁਣ ਤੱਕ ਦਾ ਜੇ ਆਪਾਂ ਗੱਲ ਕਰੀਏ ਵੀ ਮੇਲਾ ਦੌਧਰ ਵੈਸੇ ਹੀ ਵੱਡੇ ਮੇਲੇ ਹੁੰਦੇ ਰਹੇ ਆ, ਲੱਖ ਲੱਖ ਰੁਪਈਆ ਇੱਥੇ ਵੀ ਇਨਾਮ ਸ਼ਿਵ ਤੇ ਲੱਗਦਾ ਰਿਹਾ, ਮੋਟਰਸਾਈਕਲ ਦਿੱਤੇ ਜਾਂਦੇ ਰਹੇ ਆ, ਸਾਰੀਆਂ ਹੀ ਗੱਡੀਆਂ ਨੂੰ ਇਨਾਮ ਦਿੱਤੇ ਪਿਛਲੇ ਸਾਲ, ਉਦੋਂ ਪਿਛਲੇ ਸਾਲ। ਬਾਬਾ ਜੀ ਬਾਬਾ ਖੁਸ਼ਹਾਲ ਦਾ ਯਾਦਗਾਰੀ ਖੇਡ ਮੇਲਾ ਬਾਈ ਜੀ ਕੋਈ ਛੋਟਾ ਨਹੀਂ ਹੋਇਆ। ਬਾਬਿਆਂ ਦੇ ਮੇਲੇ ਆ, ਛੋਟਾ ਹੁੰਦਾ ਹੀ ਨਹੀਂ। ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਓਟ ਆਸਰਾ, ਬਾਣੀ ਦੇ ਜਾਪ ਹੋਏ ਆ, ਗੁਰੂ ਮਹਾਰਾਜ ਦੀ ਕਿਰਪਾ ਵਾ। ਸੋ ਦੇ।